ਸਵਾਗਤ ਹੈ ਵੀਰੋ ਆਪਣੇ YouTube channel farmer point ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਪਿੰਡ ਲੰਡੇਕੇ, ਜ਼ਿਲ੍ਹਾ ਮੋਗਾ, ਤੇ ਆਪਣੇ ਆਪਾਂ ਘਰੇਲੂ ਪਰਿਵਾਰ ਕੋਲੇ ਇੱਕ ਵੈੜ ਵਿਕਾਊ ਆ, HF ਵੈੜ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਨੇ ਆ। ਹਾਂਜੀ ਬਾਈ ਜੀ, ਆਪਣਾ ਕਿਹੜੇ ਸੂਏ ਆ ਜੀ ਇਹ?
ਇਹ ਤੀਜੇ ਸੂਆ ਹੈ ਜੀ।
ਤੀਜੇ ਸੂਣਾ ਵਾ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਤੇ ਬਾਕੀ ਇਹਦਾ ਬਾਈ ਜੀ ਆਪਣਾ ਦੁੱਧ ਦਾ ਕੀ ਰਿਕਾਰਡ ਆ?
ਦੁੱਧ ਪੂਰੀ ਇਮਾਨਦਾਰੀ ਨਾਲ ਅਸੀਂ 36 ਕਿਲੋ ਤੋਲਿਆ।
36 ਕਿਲੋ?
ਹਾਂ।
ਦੂਜੇ ਸੂਏ ਚ?
ਹਾਂ, ਦੂਜੇ ਸੂਏ ਚ।
ਠੀਕ ਆ, ਠੀਕ ਆ।
ਪਹਿਲਾਂ ਸੀਗਾ ਇਹਦਾ 26-27 ਕਿਲੋ।
26-27 ਕਿਲੋ, ਹੈਂ?
ਫਿਰ 36 ਕਿਲੋ ਹੋ ਗਿਆ।
ਠੀਕ ਆ ਜੀ।
ਤੇ ਫਿਰ ਇਹਦੇ ਨਾਲ ਕਹਿੰਦੇ ਆਪ ਦੀ ਸੇਵਾ, ਆਮ ਪਸ਼ੂਆਂ ਦੀ ਸੇਵਾ ਆਮ ਹੀ ਹੈ, ਕੋਈ ਡੇਅਰੀ ਦੀ ਫੀਡ ਨਹੀਂ ਪਾਈ ਕਿਤੇ, ਕੁਝ ਨਹੀਂ ਪਾਈ।
Okay, okay.
ਹਾਂ, ਫੀਡ ਹੀ ਹੈ।
ਠੀਕ ਆ।
ਹਾਂਜੀ।
ਤੇ ਹੁਣ ਇਹਦੇ ਕਿੰਨੇ ਕੁ ਦਿਨ ਲੈਂਦੀ ਹੈ ਇਹ?
ਇਹ ਜਨਵਰੀ ਦੇ ਦਿਨ ਪੂਰੇ ਹੈ ਜੀ।
ਜਨਵਰੀ ਕਿੰਨੀ?
ਹਾਂ, ਫਰਵਰੀ ਚ।
ਹਾਂ, ਫਰਵਰੀ ਚ?
ਹਾਂ, 5 ਫਰਵਰੀ।
5 ਫਰਵਰੀ ਨੂੰ।
ਹਾਂ।
ਠੀਕ ਆ, ਠੀਕ ਆ। ਮੰਨ ਲਓ ਵੀ 8-10 ਦਿਨ ਪਏ ਹਜੇ।
ਪਹਿਲਾਂ ਤੇ ਦਿਨ ਦੇ ਨਹੀਂ ਲਾਹੁਣਾ ਇਹਨੇ।
ਦਿਨ ਦੇ ਦਿਨ, ਠੀਕ ਆ, ਠੀਕ ਆ। ਹੁਣ ਤਾਂ ਲਾਹੁੰਦੀ ਆਉਂਦੀ ਆ ਬਾਕੀ।
ਲਾਹੀ ਵੀ ਆਈ।
ਲੈ ਵੀ ਬਾਈ ਜੀ, ਆਪਾਂ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਨੇ ਆ।
ਹਾਂ।
ਹਜੇ ਤਾਂ ਕਾਫੀ ਢਿੱਲ ਬਾਕੀ ਆ।
ਹਾਂਜੀ।
ਪੂਰੀਆਂ ਢਿੱਲਾਂ ਢੁੱਲਾਂ ਪਈਆਂ ਵਾ, ਥਣ ਲੇਵਾ ਬਹੁਤ ਸਾਫ਼ ਆ।
ਤੇ ਰਾਤ ਹੀ।
ਇਧਰੋਂ ਵੀ ਦਿਖਾ ਦਿੰਨੇ ਤੁਹਾਨੂੰ ਤੇ ਦੂਸਰੇ ਪਾਸਿਓਂ ਵੀ ਦਿਖਾ ਦਿੰਨੇ ਆ। ਲਓ ਬਾਈ ਜੀ, ਮਾਰਿਓ ਨਿਗਾਹ। ਥੋੜਾ ਜਿਹਾ ਉੱਪਰਾ ਕਰਤੀ ਆ।
ਹਾਂ।
ਮੂੰਹ ਮੱਥਾ ਬਹੁਤ ਸ਼ਾਨਦਾਰ ਆ, ਕੱਦ ਕਾਠ ਪੂਰਾ ਜੀ। ਲੈ ਬਾਈ, ਤੋਰ ਕੇ ਦਿਖਾਇਓ ਮਾੜਾ ਜਿਹਾ ਕੱਢ ਕੇ ਇਧਰੋਂ। ਬਾਈ ਦਾ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਵਾ। ਥੋੜੀ ਜਿਹੀ ਲੰਮੀ ਤੋਰ ਦੇ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਮਾੜਾ ਜਿਹਾ ਰੋਕ ਲਾ। ਬਸ ਠੀਕ ਹੈ, ਮੋੜ ਲਿਆ। ਲੈ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਤੁਹਾਨੂੰ ਲੈਤੀ ਆ ਸਾਰੀ। ਜੇ ਕਿਸੇ ਵੀਰ ਨੂੰ ਆਪਣੇ ਪਸੰਦ ਆਉਂਦੀ ਆ, ਤੁਸੀਂ ਫੋਨ ਤੇ ਗੱਲ ਕਰ ਸਕਦੇ ਆ ਤੇ ਬਾਈ ਤੋਂ ਹੋਰ ਜਾਣਕਾਰੀ ਲੈ ਸਕਦੇ ਆ। ਬਾਕੀ ਲੇਵੇ ਦੀ ਜੱਜਮੈਂਟ ਤੁਸੀਂ ਕਰ ਲੈਣੀ ਆ ਤੇ ਤਸੱਲੀ ਤੁਸੀਂ ਆਣ ਕੇ ਆਪ ਹੀ ਕਰ ਲੈਣੀ ਵੀਰ ਜੀ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।